ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ ਹੋ। ਰਿਕੁਐਸਟ ਬੇਨਤੀ ਕਰਦੇ ਹਾਂ ਚੈਨਲ ਨੂੰ ਮੇਰੇ ਵੀ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਆਲ ਸੈੱਟ ਕਰਿਓ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲ ਸਕੇ। ਅੱਜ ਦੀ ਵਿਜ਼ਿਟ ਪਿੰਡ ਖੇਮਕਰਨ ਬਾਰਡਰ, ਜ਼ਿਲ੍ਹਾ ਲੱਗਦਾ ਸ਼੍ਰੀ ਨੂੰ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਸੱਜਣੋਂ ਪੱਟੀ, ਬਾਈ ਅਸ਼ਵਨੀ ਕੁਮਾਰ ਜੀ ਦੇ ਕੋਲ ਪਹੁੰਚ ਚੁੱਕੇ ਹਾਂ। ਤਿੰਨ ਪਸ਼ੂ ਲੈ ਕੇ ਆਇਆ ਹਰ ਵਾਰ ਦੀ ਤਰ੍ਹਾਂ। ਪਹਿਲਣ ਆ ਝੋਟੀ ਸੂਈ ਤੇ 12 ਕਿਲੋ ਮੌਕੇ ਦਾ ਦੁੱਧ ਦੱਸਦੇ ਪਏ, ਮਗਰ ਵੀ ਕੱਟੀ। ਬੇਨਤੀ ਕਰਦੇ ਹਾਂ ਕਿ ਆਪਣੀ ਜ਼ਰੂਰ ਨਰਖ ਤੇ ਪਰਖ ਤਸੱਲੀ ਕਰਕੇ ਲੈ ਕੇ ਜਾਣਾ, ਕਿਉਂਕਿ ਪੈਸੇ ਲਾਉਣੇ ਹੁੰਦੇ। ਬੇਨਤੀ ਨੂੰ ਕਬੂਲ ਕਰਿਆ ਕਰੋ, ਕਿਸੇ ਨੂੰ ਕੋਈ ਵੀ ਜਿਹੜਾ ਦਿੱਕਤ ਨਾ ਆਵੇ, ਕੋਈ ਮਾੜਾ ਪਸ਼ੂ ਨਾ ਪਵੇ, ਮੁੜ ਕੇ ਇੱਕ ਦੂਜੇ ਨੂੰ ਉਲਾਂਭਾ ਨਾ ਦਿਆ ਕਰੋ। ਤੇ ਵਧੇਰੇ ਜਾਣਕਾਰੀ ਲੈ ਕੇ ਆਪਣੇ ਸ਼ਾਹ ਤੋਂ ਲੈ ਕੇ ਦਿੰਦੇ ਆ। ਸ਼ਾਹ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਬਾ ਜੀ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਚੜ੍ਹਦੀ ਕਲਾ ਜੀ। ਹੋਰ ਸੁਣਾਓ? ਸ਼ੁਕਰ ਹੈ ਜੀ। ਨਾਮ ਜੀ?
ਨਾਮ ਅਸ਼ਵਨੀ ਕੁਮਾਰ ਜੀ, ਪਿੰਡ ਖੇਮਕਰਨ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਹਾਂਜੀ। ਠੀਕ ਹੈ। Mobile number?
8196902120।
ਠੀਕ ਹੈ ਜੀ। ਤੇ ਇਹ ਕਿੱਦਣ ਦੀ ਵੈੜ ਸੂਈ ਤੇ ਕਿੰਨਵਾਂ ਸੂਆ?
ਇਹ ਬਾਬਾ ਜੀ ਆਪਾਂ ਤੇ ਲਿਆਂਦੀ ਆ ਅੱਜ ਹੀ।
ਹਾਂਜੀ।
ਇਹ ਆ ਬੱਚਾ ਤਿੰਨਾਂ ਚੌਂ ਦਿਨਾਂ ਦਾ ਹੋਊਗਾ, ਪੰਜਾਂ ਦਾ ਹੋਊਗਾ।
ਆਹ ਚੌਂ ਪੰਜਾਂ ਦਾ ਜੇ, ਤਿੰਨਾਂ ਦਾ ਜੇ। ਹਾਂ ਠੀਕ ਹੈ ਜੀ।
ਆ ਬੱਚਾ ਜੀ।
ਤੇ ਚੋਣ ਚਾਣ ਓਕੇ?
ਚੋਣ ਚਾਣ ਵਧੀਆ ਜੀ।
ਤੇ ਦੁੱਧ ਕਿੰਨਾ ਮੌਕੇ ਦਾ?
ਬਾਬਾ ਜੀ ਬੌਲੇ ਜੀ ਆ ਜੀ, ਤੇ ਕੋਈ ਮਤਲਬ 12 ਕਿਲੋ, 11-12 ਕਿਲੋ ਬੌਲਾ ਜੀ।
ਤੋਰ ਕੇ ਇਹਨੂੰ ਖੋਲ ਕੇ।
ਹਾਂਜੀ।
ਲਓ ਜੀ ਸੱਜਣੋ, 11-12 ਕਿਲੋ ਬੌਲਾ ਦੱਸਦੇ ਆ ਵੈੜ ਕੋਲ, ਤੇ ਮਗਰ ਵੱਛਾ, ਨਾੜੂ ਬੱਚੇ ਦਾ ਬਿਲਕੁਲ ਨਾਲ ਜੇ, ਉਹ ਤੁਹਾਨੂੰ ਵਿਖਾ ਦਿੰਦੇ ਆ, ਦੇਖ ਸਕਦੇ ਜੀ। ਠੀਕ ਹੈ ਜੀ। ਤੇ ਵੈੜ ਚੰਗੀ ਆ, ਕ੍ਰੋਸ ਅੰਗ ਚ ਗਾਂ ਗਰਮੀ ਵੀ ਆ ਜਾਣੀ ਆ, ਜਿਹੜੀ ਗਰਮੀ ਵੀ ਕਰ ਕੱਢ ਜੇ। ਲਓ ਜੀ, ਬਾਂਦੀ ਸਾਂਦੀ ਚੰਗੀ ਆ, ਕੱਦ ਵਜਨ ਵੀ ਸੋਹਣਾ ਹੈ ਤੇ ਵੈੜ ਹੈਗੀ ਵੀ ਨਵੀਂ ਆ। ਸੂਆ ਦੂਜਾ ਆਊ?
ਦੂਜੇ ਨਾਲ ਜੀ ਬਾਬਾ।
ਠੀਕ ਹੈ, ਦੂਜਾ ਸੂਆ ਆਊਗਾ। ਲਓ ਜੀ, ਕਿਆ ਬਾਤਾਂ, ਸੋਹਣਾ ਰੰਗ ਪ੍ਰਿੰਟ, ਥਣ ਬੜਾ ਸੋਹਣਾ ਲੱਗਾ। ਅਡਰ ਕੁਆਲਿਟੀ ਦੇਖ ਸਕਦੇ ਜੇ, ਬਾਹਰ ਨੂੰ ਆਉਂਦੀ ਹੈ ਪੂਰੀ।
ਸੋਹਣੇ ਬਾਬਾ ਜੀ, ਬਹੁਤ ਸੋਹਣੀ ਆ।
ਹਾਂ, ਬਾਂਦੀ ਸਾਂਦੀ ਚੰਗੀ ਆ, ਪੂਰੀ ਫੁੱਟ ਵਾਲਾ ਕੂੰ ਜਿਹੜੀ ਬਣਦੀ ਆ ਬਾਹਰ ਨੂੰ ਜਿੰਨੀ ਵੀ ਆ। ਥਣ ਬੜਾ ਸੋਹਣਾ ਤੁਸੀਂ ਦੇਖ ਸਕਦੇ, ਕਮਾਲ ਦਾ ਲੱਗਾ ਇਹਨੂੰ ਕਰਮਾਂ ਵਾਲੀ ਨੂੰ।
ਸੀਲ ਸਾਊ ਬਾਬਾ ਜੀ, ਕੋਈ ਮਸਲਾ ਨਹੀਂ।
ਹਾਂ ਲਓ ਜੀ, ਨੇੜ ਤੋਂ ਥਣ ਵੀ ਚੈੱਕ ਕਰ ਸਕਦੇ ਜੀ। ਕਿਆ ਬਾਤਾਂ ਹੈ।
ਧਾਰਾਂ ਵੀ ਐਂ ਪੱਧਰੀਆਂ।
ਪੱਧਰੀਆਂ, ਪੋਲੀ ਰੂੰ ਵਰਗੀ ਜੋਣ। ਠੀਕ ਹੈ। ਤੇ ਸ਼ਾਹ ਜੀ, ਫਿਰ ਗੱਲ ਰਹਿ ਗਈ ਇਹਦੇ ਰੇਟ ਦੀ, ਆਪਾਂ ਕਿੰਨੇ ਦੀ ਦੇ ਦੇਣੀ ਜਿਹੜੀ?
ਬਾਬਾ ਜੀ, 40,000 ਦੀ ਹਾਂ ਨਾ ਹੋ ਜੀ।
40,000 ਦੀ?
ਹਾਂ, 40,000 ਦੀ ਹਾਂ ਨਾ ਹੋ ਜੀ।
ਚੱਲ 2000 ਛੋਟ ਕਰ ਦਿਓ।
ਚਲੋ ਬਾਬਾ ਜੀ।
38 ਦੀ? ਠੀਕ ਹੈ। ਲਓ ਜੀ ਸੱਜਣੋ, 38,000 ਦੀ ਲਾਸਟ ਮਿਲ ਜੂਗੀ। ਠੀਕ ਹੈ ਜੀ, 12 ਕੁ ਕਿੱਲੋ ਬੌਲੇ ਤੋਂ ਦੱਸ ਰਹੇ ਜੇ, ਬਾਕੀ ਆਪਣਾ ਵੇਖ ਕੇ
ਤਸੱਲੀ ਕਰੇ, ਦੋ ਟਾਈਮ, ਤਿੰਨ ਟਾਈਮ ਚੋ ਕੇ, ਅਜੇ ਮਤਲਬ ਕਿ ਕਿਹੜੀ ਵੀ ਮਹੀਨੇ ਦੀ ਸੂਈ ਆ।
ਹਾਂ। ਠੀਕ ਹੈ ਜੀ।
ਚਲੋ ਹੋ ਸਕਦਾ ਇਹ 14 ਕਰ ਲੇ, 15 ਕਰ ਲੇ, 13 ਕਰ ਲੇ ਜਾਂ ਇੰਨਾ ਹੀ ਰੱਖੇ, ਕੋਈ ਪਤਾ ਨਹੀਂ।
ਆਹੋ ਜੀ।
ਐਵੇਂ ਐਵੇਂ ਝੂਠ ਬਿਲਕੁਲ।
ਇਹ ਸਾਂਭਦਾ ਹੈ। ਦੁੱਧ ਆਪਦੀ ਸਾਂਭਦਾ।
ਦੁੱਧ ਗਾਂ ਸਾਂਭਣਾ ਹੀ ਵਧਣਾ।
ਸਾਂਭਣਾ ਹੀ। ਉਹ ਕਿੰਨਵਾਂ ਸੂਆ ਆ ਗਈ, ਉਹਨੂੰ ਖੋਲ੍ਹ ਕੇ।
ਦੂਜਣ ਆ ਬਾਬਾ ਜੀ।
ਦੂਜਣ ਆ?
ਹਾਂਜੀ।
ਇਹਨੇ ਬੜੇ ਫੱਟੇ ਫੁੱਟੇ ਲਾਈ ਵਿੱਚ ਹੀ ਹੁਣ ਤੋਂ ਹੀ। ਇਹ ਕਿੰਨਾ ਕੁ ਸਮਾਂ ਰਹਿ ਗਿਆ ਭਲਾ?
ਬਾਬਾ ਜੀ, 5-7 ਦਿਨ ਰਹਿੰਦੇ ਜੀ, ਪੰਜ ਲੈ
ਥਣ ਥੁਣ ਬੜਾ ਸੋਹਣਾ ਲੱਗਾ, ਅਡਰ ਕੁਆਲਿਟੀ ਵੀ।
ਹੋ ਜਾ ਪਰ ਠੰਡੀ।
ਇਹ ਤਾਂ ਐ ਜਿਵੇਂ ਗੈਂਸੀ ਭਗਾਨੇ ਆਕੂ, ਇਹ ਸੂਈ ਨੂੰ ਵੀ ਜ਼ਿਆਦਾ ਚੱਡਾ ਬਣਾਈ ਬੈਠੀ ਆ।
ਬਾਬਾ ਜੀ, ਇਹ ਸੀਲ ਸਾਊ ਵੇਖੋ, ਇੱਧਰ ਵੇਖੋ।
ਹਾਂ।
ਲਓ।
ਕਿਆ ਬਾਤਾਂ।
ਇੱਧਰ ਆ ਜਾ।
ਇਹ ਤੇ ਫਿਰ ਸੂ ਇਹ ਹੋਰ ਬਣ ਜੂਗੀ।
ਇੱਧਰ ਕੱਢ ਕੇ ਫੜ ਆ ਜਾ।
ਠੀਕ ਹੈ ਜੀ। ਕਿੰਨੇ ਦਿਨ ਰਹਿ ਗਏ ਸੂਣ ਚ ਕੋਈ?
5-6 ਦਿਨ ਬਾਬਾ ਜੀ ਲਓ।
5-6 ਦਿਨ ਲੈ ਗਈ ਇਹ ਤੇ ਫਿਰ ਪੂਰੇ ਫੱਟੇ ਲਾ ਜੂਗੀ। ਅਗਲੇ ਬੰਨੇ ਵੇਖੋ ਹਵਾਨਾ ਸੱਜਣੋ, ਓਨਾ ਅੱਗੇ ਤੋਂ ਓਨਾ ਹੀ ਪਿੱਛੇ ਆ, ਫੁੱਟਬਾਲ ਵਾਂਗੂ ਬਣੀ ਪਈ ਕਰਮਾਂ ਵਾਲੀ। ਸੂਆ ਕਿੰਨਵਾਂ ਆ ਗਿਆ?
ਇਹ ਦੂਜਣ ਆ ਬਾਬਾ ਜੀ।
ਇਹ ਵੀ ਦੂਜਣ ਹੀ ਆ ਗਈ, ਹਨਾ?
ਕਹਿਣ ਨੂੰ ਭਾਵੇਂ ਪਹਿਲਣ ਕਹਿ ਦਈਏ, ਪਰ ਦੂਜਣ ਆ।
ਠੀਕ ਹੈ ਜੀ, ਕਿਆ ਬਾਤਾਂ, ਬਹੁਤ ਸੋਹਣੀ ਆ। ਤੇ ਓਨਾ ਹੀ ਅੱਗੇ ਹਵਾਨਾ ਚ ਤੇ ਓਨਾ ਹੀ ਪਿੱਛੇ ਜੇ, ਦੇਖ ਸਕਦੇ ਜੇ, ਇੱਕ ਵਾਰ ਖਿਲਾਰਿਓ ਤੇ ਇੱਕ ਵਾਰ ਭੈਣ ਭਰਾਵਾਂ ਨੂੰ ਚੈੱਕ ਕਰਾ ਦਈਏ। ਲਓ ਜੀ, ਕਿਆ ਬਾਤਾਂ, ਦੇਖ ਸਕਦੇ ਸੱਜਣੋ, ਓਨਾ ਅੱਗੇ ਤੇ ਓਨਾ ਪਿੱਛੇ ਕਰਮਾਂ ਵਾਲੀ। ਲਓ। ਚਲੋ ਤੋਰੋ ਜੀ, ਬਹੁਤ ਸੋਹਣੀ ਆ। ਦੂਜਾ ਸੂਆ ਵਹਿੜ ਆ। ਦੁੱਧ ਕਿੰਨਾ ਕੁ ਤੁਹਾਡੀ ਕੁਐਸਟੀ ਦੇ ਨਾਲ?
15-16 ਕਿਲੋ ਦੁੱਧ ਬਾਬਾ ਜੀ ਦੇਗੀ।
15-16 ਲੀਟਰ ਜਿਹੜਾ ਭਰ ਦੇਗੀ ਬੜੇ ਆਰਾਮ ਨਾਲ। ਨਹੀਂ ਭਰ ਦੇਗੀ, ਜਿਹੜਾ ਥਣ ਚੱਡਾ ਲੱਗਾ ਨਾ, ਭਰਨਾ ਵੀ ਜ਼ਰੂਰੀ ਇਹਨੂੰ, ਹਨਾ? ਕਿਆ ਬਾਤਾਂ ਜੀ, ਸੋਹਣੀ ਆ। ਕੱਦ ਵਜਨ ਵੀ ਦੇਖ ਸਕਦੇ ਦੋਵਾਂ ਦਾ ਇੱਕੋ ਜਿਹਾ ਹੀ ਹੈ, ਸੇਮ ਟੂ। ਤੇ ਮੁੱਲ ਫਿਰ ਇਹਦਾ ਕੀ ਰਹਿ ਗਿਆ ਜੀ?
ਇਹ ਬਾਬਾ ਜੀ 45 ਦੀ ਦੇ ਦਾਂਗੇ।
45 ਦੀ?
ਹਾਂਜੀ।
ਇਹਦੀ 3000 ਛੋਟ ਕਰ ਦਈਏ।
ਬਾਬਾ ਜੀ, ਬਾਈ ਦਾ ਕੁਛ ਨਹੀਂ।
ਨਹੀਂ, ਕੁਛ ਨਹੀਂ ਹੁੰਦਾ, 42 ਦੀ ਦੇ ਦਈਏ। ਠੀਕ ਆ। ਲਓ ਜੀ, ਇਹ 42,000 ਦੀ ਮਿਲ ਜੂਗੀ। ਤੇ ਇੱਕ ਆ ਗਈ ਆ ਤੀਜੇ ਨੰਬਰ ਤੇ, ਪਹਿਲਾ ਸੂਆ ਹੀ ਜਿਹੜੀ ਝੋਟੀ ਆ ਲੈ ਕੇ ਆਏ ਨੇ। ਤੇ ਕਿੰਨਵਾਂ ਸੂਆ ਆ ਗਈ ਜੀ?
ਬਾਬਾ ਜੀ, ਆਹ ਝੋਟੀ ਪਹਿਲਣ ਜੇ। ਅੱਛਾ। ਮੈਂ ਸਾਰਿਆਂ ਨੂੰ ਪਹਿਲਾਂ ਹੱਥ ਜੋੜ ਕੇ ਬੇਨਤੀ ਕਰਦਾ ਭਾਜੀ, ਇਹ ਚੱਡਾ ਨਹੀਂ ਜੇ ਵਿਖਾਉਂਦੀ।
ਘੱਟ ਵਿਖਾਉਂਦੀ ਆ।
ਚੋਰ ਚੱਡੇ ਦੀ ਮੈਂਹ ਜੇ। ਹਾਂ। ਚੱਡਾ ਨਹੀਂ ਜੇ ਵਿਖਾਈ ਦਿੰਦਾ। ਦੁੱਧ 3 ਕਿਲੋ ਹੀ ਗਾੜਲੇ ਥਣਾਂ 'ਚ ਹੋਏਗਾ ਤੇ ਤਿੰਨ ਹੀ ਪਛਾੜ ਲੈਣ। ਵਾਕਈ। 6 ਕਿਲੋ ਡੰਗ ਦਾ ਦੁੱਧ ਆ।
ਠੀਕ ਆ ਜੀ।
ਹਾਂਜੀ, ਕੋਈ ਆਖੇ ਵੀ ਇਹ 6 ਕਿਲੋ ਦੇਣ ਵਾਲੀ ਆ, 8 ਕਿਲੋ ਦੇਣ ਵਾਲੀ ਆ, ਦੋ ਟਾਈਮ ਕੰਡੇ ਤੇ ਚਾੜ੍ਹ ਲੇ, ਲੀਟਰ ਮਾਰ ਲੇ।
ਅੱਛਾ ਜੀ।
12 ਹੀ ਹੋਏਗਾ।
12 ਹੀ ਹੋਊਗਾ।
ਹਾਂਜੀ।
ਠੀਕ ਆ।
3 ਕਿਲੋ ਗਾੜ ਹੋਏਗੀ ਤੇ ਤਿੰਨ ਹੀ ਪਛਾੜ ਹੋਏਗੀ।
ਕਿਆ ਬਾਤਾਂ ਹੈ।
ਨਹੀਂ, ਗੱਲ ਸਹੀ ਆ।
ਇੰਨਾ ਵੀ ਚੱਡਾ ਨਹੀਂ ਜੇ ਵਿਖਾਲੀ ਕਰਦਾ ਕੋਈ।
ਵਿਖਾਲੀ ਘੱਟ ਕਰਦਾ, ਹਨਾ?
ਆਖੇ ਵੀ ਮੈਂ ਵੀ ਵੇਚਣੀ ਆ ਤੇ ਚੱਡਾ ਨਹੀਂ ਵਿਖਾਲੀ ਤੇ ਚੱਡਾ ਘੱਟ।
ਲਓ ਜੀ, ਲਓ ਸੱਜਣੋ, ਅਗਲੇ ਮੂਹਰੇ ਥਣ ਅੱਗੋਂ ਹਵਾਨਾ ਵੇਖ ਲਓ ਤੇ ਮਗਰੋਂ ਵੀ ਤੁਹਾਨੂੰ ਵਿਖਾਉਨੇ ਆ। ਬਾਕੀ ਪਿੱਠ ਪੁੜਾ ਤੁਸੀਂ ਦੇਖ ਸਕਦੇ, ਠੀਕ ਆ, ਕਰਮਾਂ ਵਾਲੀ ਬਣਦੀ ਆ। ਟਾਈਟ ਆ ਥੋੜ੍ਹੇ ਜਿਹੇ ਨਿੱਗਰ ਚੱਡੇ ਦੀ, ਜਿਵੇਂ ਲੇਵੇ ਦੀ ਕਹਿ ਦਿੰਦੇ ਨਾ, ਉਵੇਂ ਆ, ਠੀਕ ਆ। ਪਹਿਲਣ ਆ, ਬਾਕੀ ਪਿੱਠ ਪੁੜਾ ਵੇਖ ਲਓ ਤੁਸੀਂ ਆਪ ਹੀ, ਅੰਦਾਜ਼ਾ ਲਾ ਲਓ। ਤੇ ਮਗਰ ਕੱਟੀ ਆ ਗਈ?
ਹਾਂਜੀ, ਕੱਟੀ।
ਮਗਰ ਉਹ ਕੱਟੀ ਆ ਗਈ ਜੀ ਸਾਹਮਣੇ, ਖੁੱਲ੍ਹ ਕੇ ਨੂੰ। 12 ਕਿਲੋ ਮੌਕੇ ਦਾ ਦੁੱਧ ਜੇ।
ਬੇਸ਼ੱਕ ਦੀ ਲੀਟਰ ਘਰੋਂ ਲੈ ਆਵੇ ਕੋਈ।
ਲੀਟਰ, ਹਾਂ।
ਦੋ ਟਾਈਮ ਚੋਵੇ, ਤਿੰਨ ਟਾਈਮ ਚੋਵੇ।
ਠੀਕ ਆ।
ਚੱਡਾ ਨਹੀਂ ਜੇ ਵਿਖਾਉਣਾ।
ਬਾਕੀ ਕੱਦ ਵਜਨ ਬੜਾ ਵੱਡਾ ਜੇ। ਕੱਦ ਤੋਂ ਨਹੀਂ ਜੇ ਛੋਟੀ ਜੇ, ਕੱਦ ਕਹੋ ਬਾਹਲਾ ਵੱਡਾ ਜੇ, ਕਿਉਂਕਿ ਇੱਕ ਹੁੰਦੀ ਆਮ ਛੋਟੀ ਜੀ, ਉਹ ਗੱਲ ਨਹੀਂ ਜੇ। ਪਿੱਠ ਪੁੜਾ ਵੇਖੋ ਕਿੱਡਾ ਹੈਵੀ ਲੱਗਾ ਤੇ ਮੰਜਾ ਡਹਿੰਦਾ ਪੂਰਾ ਉੱਪਰ। ਜਿੱਡੇ ਪਹਿਲਣ ਝੋਟੀ ਆ, ਕੋਈ ਦੂਜਾ ਸੂਆ ਨਹੀਂ ਕਹਿੰਦੇ। ਤੇ ਦੂਜਾ ਹੋ ਸਕਦੀ ਆ?
ਨਹੀਂ ਬਾਬਾ, ਪਹਿਲਣ ਝੋਟੀ ਆ ਜੀ।
ਅੱਛਾ, ਪਹਿਲਣ ਆ। ਕੱਦ ਬੜਾ ਵੱਡਾ ਸ਼ਾਹ ਜੀ ਕੀਤਾ ਹਨਾ।
ਅਸਲ ਬਾਰਡਰ ਏਰੀਏ ਦੀ ਇਹ ਆ, ਲੋਕ ਸਾਰੇ ਕਹੀ ਜਾਂਦੇ ਬਾਰਡਰ ਏਰੀਏ ਦੀ। ਅੱਛਾ। ਹਾਂਜੀ।
ਅਸਲ ਇਹ ਆ।
1 ਕਿਲੋਮੀਟਰ ਕੋਟਲੀ ਪਾਕਿਸਤਾਨ ਜਿਹੜੀ, ਉਹਨਾਂ ਤੋਂ ਬੈਕ ਆ ਜਿਨ੍ਹਾਂ ਤੋਂ ਮੈਂ ਲਈ।
ਅੱਛਾ ਜੀ।
ਹਾਂਜੀ।
ਬਿਲਕੁਲ ਬਾਰਡਰ ਤੋਂ ਹੀ ਆ।
ਬਾਰਡਰ ਲਾਈਨ ਦੀ ਮੱਝ ਇਹ ਆ।
ਅੱਛਾ।
ਬਾਰਡਰ ਲਾਈਨ ਦੀਆਂ ਮੱਝਾਂ ਜਿਹੜੀਆਂ ਨੇ ਨਾ, ਉਹ ਇਸ ਤਰ੍ਹਾਂ ਦੀਆਂ ਨੀਲੀ ਆ।
ਨੀਲੀ ਚ ਰਾਗ ਹਨਾ?
ਹਾਂਜੀ, ਹਾਂਜੀ।
ਉਹ ਉਧਰ ਦੀਆਂ ਨੀਲੀ, ਚੱਡੇ ਤੇ ਵੀ ਨਿਸ਼ਾਨ ਹੈਗਾ ਸੱਜਣੋ, ਮੱਥੇ 'ਚ ਵੀ ਪੂਰਾ ਬੱਲ ਹੈਗਾ, ਪੂਛ ਵੀ ਅੱਧਿਓਂ ਜਾਰੀ ਦੇਖ ਸਕਦੇ, ਦੋਵਾਂ ਸਾਈਡਾਂ ਦੇ ਚੱਡੇ 'ਚ ਨਿਸ਼ਾਨ ਆਉਂਦਾ। ਮਗਰ ਜਿਹੜੀਆਂ ਕੱਟੀ ਆ, ਕੱਟੀ ਦੇ ਵੀ ਤੁਸੀਂ ਦੇਖ ਸਕਦੇ ਜੇ, ਚਾਰੇ ਲੱਤਾਂ ਜਿਹੜੀਆਂ ਬਿਲਕੁਲ ਧੁੱਬੀਆਂ ਹੋਈਆਂ ਤੇ ਮੱਥੇ ਮੁੱਥੇ 'ਚ ਵੀ ਬੱਲ ਹੈ, ਕੱਟੀ ਨੀਲੀ 'ਚ ਆ ਗਈ ਪਿਓਰ ਜੀ ਸੱਜਣੋ। ਤੇ ਬਾਕੀ ਰਹਿ ਗਿਆ ਰੇਟ ਦੀ ਗੱਲ, ਇਹਦੀ ਕਿੰਨੇ ਦੀ ਦੇ ਦਈਏ ਸ਼ਾਹ ਜੀ?
85,000 ਦੀ ਝੋਟੀ ਦੇ ਦਿਆਂਗੇ।
ਅੱਛਾ ਜੀ।
ਹਾਂਜੀ। ਚੋ ਕੇ ਵੇਖੇ ਦੋ ਟਾਈਮ, ਤਿੰਨ ਟਾਈਮ।
ਅੱਛਾ ਜੀ।
ਹਾਂ, ਜੇ ਗਲਤ ਨਿਕਲੇ ਉਹ ਗੱਲ, ਤੇਲ ਖਰਚਾ ਮੈਂ ਦਊਂਗਾ।
ਠੀਕ ਆ, 12 ਕਿਲੋ ਨੈਟ ਹੋਊਗਾ।
ਹਾਂਜੀ।
ਤੇ ਹੁਣ ਮੁੱਲ 85?
85।
ਹਾਂ ਨਾ ਕਿੰਨੇ ਦੀ ਕਰ ਦਈਏ?
ਬਾਬਾ ਜੀ, ਕੁਛ ਹਜ਼ਾਰ ਖੰਡ ਮਾਣ ਤਾਣ ਕਰ ਦਿਆਂਗੇ।
ਅੱਛਾ।
ਹਾਂਜੀ।
ਲਓ ਜੀ, ਤੇ ਹਜ਼ਾਰ ਖੰਡ ਹੀ ਸਿਰਫ ਹੋਣਾ?
ਹੋਰ ਬਾਬਾ ਯਾਰ, ਆਹ ਦੁੱਧ ਚੋਂ ਡੱਡੀ ਨਿਕਲਣੀ ਆ।
ਅੱਛਾ, 82 ਦੀ ਕਰ ਦਈਏ?
ਚਲੋ ਬਾਬਾ ਜੀ, ਮਾਰ ਲੈਣੀ ਆ ਕਰੇ।
ਹੈਂ?
ਦੇ ਦਿਆਂਗੇ।
ਤੇ 80 ਦੀ ਹੋ ਜੂ ਪੂਰੇ ਦੀ।
82,000 ਦੀ ਬਾਬਾ ਜੀ ਦੇ ਦਾਂਗੇ, ਜਿਹੜਾ ਜਾਵੇ ਉਹਨੂੰ ਵੀ ਮਾਰ।
ਨਹੀਂ, ਨਹੀਂ, 80 ਦੀ ਕਰ ਦਈਏ ਚੱਲ।
ਚਲੋ ਦੇ ਦਿਓ।
ਦੇ ਦਈਏ ਪੂਰੇ 80 ਦੀ। ਲਓ ਸੱਜਣੋ, ਪੂਰੇ 80,000 ਦੀ ਮਿਲ ਜੂਗੀ। ਅੰਦਾਜ਼ਾ ਲਾ ਲਿਓ, ਮਗਰ ਕੱਟੀ ਜੇ ਤੇ ਨੀਲੀ ਰਾਵੀ ਦੇ ਵਿੱਚ ਮੱਝ ਵੀ ਨਾਲ ਪੱਖ ਰੱਖਦੀ, ਵੱਡਾ ਕੱਦ ਆ, ਛੋਟਾ ਨਹੀਂ ਬਾਹਲਾ ਕੋਈ ਗਿਣੇ। ਤੇ 80,000 ਰੁਪਈਏ ਦੀ ਇਹ ਮਿਲ ਜੂ ਤੇ ਨਾਲ ਤਾਜ਼ੀਆਂ ਸੂਈਆਂ ਵਹਿੜਾਂ। ਤੇ ਪਿੰਡ ਖੇਮਕਰਨ ਬਾਰਡਰ ਤੇ ਪਹੁੰਚ ਕੇ ਮੇਲਾ ਲੁੱਟ ਲਿਓ। ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।